ਸੰਗਤ ਦਾ ਜਿਹੜਾ ਮਹਾਤਮ ਹੈ ਨਾ, ਬਹੁਤ ਵੱਡਾ ਸਤਿਗੁਰੂ ਦੱਸਦੇ ਨੇ। ਕੱਲਾ ਬੈਠ ਕੇ ਤੂੰ ਰੋਜ਼ ਦੋ ਢਾਈ ਘੰਟੇ ਜਾਪ ਕਰਦਾ ਹੈ, ਸੰਗਤ ਵਿੱਚ ਅੱਧਾ ਘੰਟਾ ਢਾਈ ਘੰਟਿਆਂ ਦੇ ਬਰਾਬਰ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਿਉਂਕਿ ਸੰਗਤ ਦਾ ਮਹਾਤਮ ਵੱਡਾ ਤਾਂ ਦੱਸਦੇ ਨੇ, ਸੰਗਤ ਵਿੱਚ ਵੱਡੇ ਤੋਂ ਵੱਡੇ ਨਾਮ ਜਪਣ ਵਾਲੇ ਬੈਠੇ ਹੁੰਦੇ ਨੇ। ਜਿਵੇਂ ਸਕੂਲ ਵਿੱਚ ਪਹਿਲੀ ਤੋਂ ਲੈ ਕੇ ਐਮ ਏ ਬੀ ਏ ਤੱਕ ਵਿਦਿਆਰਥੀ ਹੁੰਦੇ ਨੇ, ਸੰਗਤ ਵਿੱਚ ਵੀ ਪਤਾ ਨਹੀਂ ਕਿੰਨੀ ਕੁ ਉੱਚੀ ਵੱਡੀ ਅਵਸਥਾ ਵਾਲੇ ਬੈਠੇ ਨੇ, ਸਿਮਰਨ ਕਰਨ ਵਾਲੇ ਬੈਠੇ ਨੇ। ਆਓ ਸਾਰੇ ਰਲ ਮਿਲ ਕੇ ਹਾਜ਼ਰੀਆਂ ਲਵਾਈਏ ਭਾਈ। ਹੋ ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ, ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ।
ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ।
ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ, ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ।
ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ।
ਹੋ ਸਤ ਸੰਗ ਜੀ ਸਾਧੂਆਂ ਦਾ, ਸਤ ਸੰਗ ਜੀ ਸਾਧੂਆਂ ਦਾ।
ਸਤ ਸੰਗ ਜੀ ਸਾਧੂਆਂ ਦਾ, ਹੋ ਸਤ ਸੰਗ ਜੀ ਸਾਧੂਆਂ ਹੋ ਸਤ ਸੰਗ ਜੀ ਸਾਧੂਆਂ ਦਾ, ਹੋ ਸਤ ਸੰਗ ਜੀ ਸਾਧੂਆਂ ਦਾ।
ਦਾ,
ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਬਈ
ਸਤ ਸੰਗ ਸਾਧੂਆਂ ਦਾ।
ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ
ਸਤ ਸੰਗ ਸਾਧੂਆਂ ਦਾ।
ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ
ਸਤ ਸੰਗ ਸਾਧੂਆਂ ਦਾ।
ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ
ਸਤ ਸੰਗ ਸਾਧੂਆਂ ਦਾ।
ਵੱਡੇ ਭਾਗਾਂ ਦੇ ਨਾਲ ਸਾਧੂਆਂ ਦਾ ਸੰਗ ਪ੍ਰਾਪਤ ਹੁੰਦਾ ਗੁਰੂ ਪਿਆਰਿਓ, ਤੇ ਵੱਡੇ ਭਾਗਾਂ ਦੇ ਨਾਲ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਵੱਡ ਭਾਗੀ ਸਤ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਕਹਿੰਦੇ ਵੱਡਿਆਂ ਭਾਗਾਂ ਵਾਲੇ ਸੰਗਤ ਨੂੰ ਪ੍ਰਾਪਤ ਕਰ ਲੈਂਦੇ ਨੇ ਤੇ ਜ਼ਿੰਦਗੀ ਦੀਆਂ ਖੁਸ਼ੀਆਂ ਮਾਣਦੇ ਨੇ, ਆਨੰਦ ਮਾਣਦੇ ਨੇ। ਜਿਹੜੇ ਭਾਗਾਂ ਤੋਂ ਹੀਣੇ ਨੇ, ਸਤਿਗੁਰੂ ਕਹਿੰਦੇ ਭਰਮ ਚੋਟਾਂ ਖਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਭਰਮਾਂ ਦੇ ਵਿੱਚ ਜਿਨ੍ਹਾਂ ਨੇ ਅੱਜ ਤੱਕ ਗੁਰਬਾਣੀ ਪੜ੍ਹੀ ਨਹੀਂ, ਬਾਣੀ ਸੁਣੀ ਨਹੀਂ, ਸੰਗਤ ਵਿੱਚ ਬੈਠੇ ਨਹੀਂ ਪਿਆਰਿਓ, ਉਹ ਕੀ ਕਰਦੇ ਨੇ? ਉਹ ਫਿਰ ਭਰਮਾਂ ਦੇ ਵਿੱਚ ਪੈ ਜਾਂਦੇ ਨੇ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਇੱਕ ਬਚਨ ਆਉਂਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸੱਚੇ ਪਾਤਸ਼ਾਹ ਕਹਿੰਦੇ ਜਿਸ ਗ੍ਰਹਿ ਬਹੁਤ, ਕਹਿੰਦੇ ਜਿਹੜੇ ਘਰ ਦੇ ਵਿੱਚ ਬਹੁਤ ਜ਼ਿਆਦਾ ਧਨ ਹੈਗਾ ਤੇ ਬਹੁਤ ਜ਼ਿਆਦਾ ਪਦਾਰਥ ਨੇ, ਜਿਹੜੇ ਘਰ ਵਿੱਚ ਤੁਸੀਂ ਸਮਝ ਲਓ ਸੱਚੇ ਪਾਤਸ਼ਾਹ ਕਹਿੰਦੇ ਵੀ ਕਿਸੇ ਚੀਜ਼ ਦਾ ਘਾਟਾ ਹੀ ਨਹੀਂ, ਉਸ ਘਰ ਬਾਰੇ ਗੁਰਬਾਣੀ ਨੇ ਕੀ ਆਖਿਆ? ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਜਿਹੜੇ ਘਰ ਵਿੱਚ ਕਹਿੰਦੇ ਕਿਸੇ ਵੀ ਪਦਾਰਥ ਦਾ, ਕਿਸੇ ਚੀਜ਼ ਦਾ ਘਾਟਾ ਹੀ ਨਹੀਂ, ਕਹਿੰਦੇ ਉੱਥੇ ਚਿੰਤਾ ਵੱਧ ਹੈ।
ਜਿਸ ਗ੍ਰਹਿ ਥੋਰੀ, ਹੁਣ ਦੇਖੋ ਕਹਿੰਦੇ ਜਿਹੜੇ ਘਰ ਵਿੱਚ ਕੁਝ ਬਣੀ, ਨਾ ਮਾਇਆ ਨਾ ਪਦਾਰਥ ਨੇ, ਨਾ ਕੋਈ ਬਹੁਤੇ ਸਾਧਨ ਨੇ। ਦੇਖੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਗਿਆਨ ਕਰਵਾਉਂਦੇ ਨੇ, ਸੱਚਾ ਗਿਆਨ ਦਿੰਦੇ ਨੇ। ਕਿੰਨੇ ਸੋਹਣੇ ਬਚਨ ਕਰਕੇ ਸਾਡੀ ਜ਼ਿੰਦਗੀ ਬਦਲਦੇ ਨੇ। ਦੂਜਾ ਬਚਨ ਕਰਦੇ ਨੇ, ਜਿਸ ਗ੍ਰਹਿ ਥੋਰੀ, ਜਿਹੜੇ ਘਰ ਵਿੱਚ ਕਹਿੰਦੇ ਨਾ ਮਾਇਆ, ਨਾ ਚੱਜ ਦਾ ਘਰ ਹੈ ਤੇ ਨਾ ਕੋਈ ਪਦਾਰਥ ਹੈ, ਨਾ ਕੋਈ ਸਾਧਨ ਹੈ, ਭਾਵ ਕਿ ਘਰ ਵਿੱਚ ਕੁਝ ਬਣੀ। ਸੱਚੇ ਪਾਤਸ਼ਾਹ ਕਹਿੰਦੇ ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਉਹ ਭਰਮਾਂ ਦੇ ਵਿੱਚ ਤੁਰਿਆ ਫਿਰਦਾ ਹੈ, ਥਾਂ ਥਾਂ ਤੇ ਜਾ ਕੇ ਪੁੱਛਦਾ ਹੈ ਕਿ ਕਿੱਥੇ ਜਾ ਕੇ ਮੇਰਾ ਭਲਾ ਹੋਏਗਾ। ਪਰ ਭਲਾ ਹੋਣ ਵਾਲੀ ਜਿਹੜੀ ਜਗ੍ਹਾ ਹੈ ਨਾ, ਉਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਦੱਸ ਦਿੱਤਾ। ਨੌਵੇਂ ਪਾਤਸ਼ਾਹ ਦੇ ਸ਼ਲੋਕ ਕਦੇ ਪੜ੍ਹ ਕੇ ਵੇਖੋ, ਕਦੇ ਸੁਣ ਕੇ ਵੇਖੋ। ਜਿੱਥੇ ਤੇਰਾ ਭਲਾ ਹੋਣਾ, ਜਿੱਥੇ ਤੈਨੂੰ ਸਾਰਾ ਕੁਝ ਮਿਲਣਾ ਹੈ, ਜਿੱਥੇ ਤੇਰੇ ਸਾਰੇ ਘਰ ਦੇ ਝਗੜੇ ਝਮੇਲੇ ਖਤਮ ਹੋਣੇ ਨੇ, ਜਿੱਥੇ ਆ ਕੇ ਤੈਨੂੰ ਖੁਸ਼ੀਆਂ ਮਿਲਣੀਆਂ ਨੇ, ਜਿੱਥੇ ਆ ਕੇ ਤੇਰੀਆਂ ਝੋਲੀਆਂ ਭਰਨੀਆਂ ਨੇ, ਉਹ ਕਿਹੜੀ ਜਗ੍ਹਾ ਹੈ? ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ। ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਸਰਨ ਵਿੱਚ ਆ ਜਾ ਭਾਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਤੂੰ ਸੁੱਖ ਲੈਣੇ ਨੇ, ਪਦਾਰਥ ਲੈਣੇ ਨੇ, ਸਾਰੀ ਜ਼ਿੰਦਗੀ ਆਨੰਦ ਲੈਣਾ ਹੈ, ਫਿਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਤੇ ਸੰਗਤ ਦੇ ਚਰਨਾਂ ਵਿੱਚ ਆ ਜਾ। ਕਿਉਂਕਿ ਸੰਗਤ ਵਿੱਚ ਆ ਕੇ ਬੰਦੇ ਨੂੰ ਜਿਉਣ ਦਾ ਚੱਜ ਮਿਲਦਾ ਪਿਆਰਿਓ। ਸੰਗਤ ਦੇ ਵਿੱਚ ਆ ਕੇ ਵੱਡੇ ਤੋਂ ਵੱਡੇ ਨਾਮ ਜਪਣ ਵਾਲੇ ਗੁਰਮੁਖ ਪਿਆਰੇ ਮਿਲਦੇ ਨੇ। ਸੰਗਤ ਵਿੱਚ ਆ ਕੇ ਆਪਾਂ ਅਰਦਾਸ ਵਿੱਚ ਹਰ ਰੋਜ਼ ਇੱਕ ਬਚਨ ਸੁਣਦੇ ਆ ਨਾ, ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੈ। ਸੰਗਤ ਵਿੱਚ ਕਈ ਐਦਾਂ ਦੇ ਮਿਲ ਜਾਂਦੇ ਨੇ ਜਿਨ੍ਹਾਂ ਦੇ ਦਰਸ਼ਨ ਹੋਣ ਦੇ ਨਾਲ ਸਾਡੇ ਅੰਦਰ ਨਾਮ ਚੱਲ ਪੈਂਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੰਗਤ ਦੇ ਵਿੱਚ ਵੱਡੇ ਤੋਂ ਵੱਡੇ ਭਜਨੀਕ, ਸੰਗਤ ਦੇ ਵਿੱਚ ਵੱਡੇ ਤੋਂ ਵੱਡੇ ਨਾਮ ਜਪਣ ਵਾਲੇ, ਸਿਮਰਨ ਕਰਨ ਵਾਲੇ ਸੱਚੇ ਪਾਤਸ਼ਾਹ ਕਹਿੰਦੇ ਸੰਗਤ ਵਿੱਚੋਂ ਕੀ ਨਹੀਂ ਮਿਲਦਾ, ਓਏ ਸਾਰੇ ਹੀ ਕੁਝ ਮਿਲਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਪਣੇ ਇੱਕ ਬਾਜਪੁਰ ਤੋਂ ਉੱਤਰਾਖੰਡ ਦੇ ਵਿੱਚੋਂ ਸੰਗਤ ਆਉਂਦੀ ਹੈ ਪਿਆਰਿਓ। ਅਸੀਂ ਇੱਕ ਦਿਨ ਉਹਨਾਂ ਦੇ ਨਾਲ ਨਾ ਵਿਚਾਰ ਕਰਨ ਲੱਗ ਗਏ। ਸੁਣਿਓ ਧਿਆਨ ਦੇ ਨਾਲ, ਦੋ ਕੁ ਮਿੰਟ ਲੱਗਣਗੇ। ਜਿਹੜੀ ਉੱਤਰਾਖੰਡ ਤੋਂ, ਬਾਜਪੁਰ ਤੋਂ, ਹਰਦਵਾਨੀ ਤੋਂ ਸੰਗਤ ਆਉਂਦੀ ਹੈ ਆਪਣੇ ਘਨੌੜ ਸਾਹਿਬ, ਅਸੀਂ ਇੱਕ ਦਿਨ ਉਹਨਾਂ ਸੰਗਤਾਂ ਦੇ ਨਾਲ ਬੈਠ ਕੇ ਵਿਚਾਰ ਕਰਨ ਲੱਗ ਗਏ। ਅਸੀਂ ਸੰਗਤ ਤੋਂ ਪੁੱਛਣਾ ਕੀਤਾ, ਭਾਈ ਵੀ ਤੁਹਾਡਾ ਜਿਹੜਾ ਸਫ਼ਰ ਹੈ ਨਾ ਪੰਜ ਛੇ ਸੌ ਕਿਲੋਮੀਟਰ ਪੈਂਦਾ ਹੈ, ਤੁਸੀਂ ਇੱਥੇ ਇਸ ਗੁਰੂ ਘਰ ਦੇ ਵਿੱਚ ਕਿਹੜੇ ਤਰੀਕੇ ਨਾਲ ਆਉਣ ਲੱਗੇ? ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੁਣਿਓ ਪਿਆਰ ਨਾਲ, ਅੱਜ ਵੀ ਹਾਜ਼ਰ ਨਾਜ਼ਰ ਨੇ ਸੰਤ ਮਹਾਰਾਜ ਬਾਬਾ ਪੰਜਾਬ ਸਿੰਘ ਜੀ, ਕਿਤੇ ਗਏ ਨਹੀਂ, ਅੱਜ ਵੀ ਹਾਜ਼ਰ ਨਾਜ਼ਰ ਨੇ। ਪਰ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਸਾਡੇ ਅਜੇ ਤੱਕ ਉਹ ਨੇਤਰ ਨਹੀਂ ਬਣੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅਸੀਂ ਵਾਦਾਂ ਵਿਵਾਦਾਂ 'ਚ ਭੱਜੇ ਫਿਰਦੇ ਆਂ, ਫਲਾਣਾ ਐਦਾਂ ਜੀ, ਫਲਾਣਾ ਐਦਾਂ ਜੀ। ਜਿੱਦਣ ਅਸੀਂ ਨਾ ਇਸ ਗੁਰੂ ਘਰ ਦੇ ਵਿੱਚ ਆਏ ਸੀ ਪਿਆਰਿਓ, ਬਾਈ ਸਾਲਾਂ ਬਾਅਦ ਤੁਹਾਡੇ ਨਾਲ ਅੱਜ ਇੱਕ ਬਚਨ ਕਰਦੇ ਆਂ, ਬਾਈ ਸਾਲਾਂ ਬਾਅਦ। ਜਿੱਦਣ ਅਸੀਂ ਇਸ ਗੁਰੂ ਘਰ ਦੇ ਵਿੱਚ ਆਏ ਸੀ ਨਾ, ਆ ਨਿਸ਼ਾਨ ਸਾਹਿਬ ਦੇ ਲਵੋਂ ਦੀ ਜਿਹੜੇ ਕਮਰਿਆਂ ਦੀ ਲਾਈਨ ਹੈ ਨਾ, ਇਹ ਸਾਰੀ ਉਸ ਵਕਤ ਹਾਜ਼ਰ ਸੀ। ਇਸ ਜਗ੍ਹਾ ਤੇ ਸਾਨੂੰ ਇੱਕ ਬਜ਼ੁਰਗ ਮਿਲੇ, ਵੀਹ ਬਾਈ ਸਾਲਾਂ ਦੇ, ਤੁਹਾਡੇ ਨਾਲ ਬਚਨ ਕਰਦੇ ਆ, ਧਿਆਨ ਨਾਲ ਸੁਣਿਓ। ਉਹ ਬਜ਼ੁਰਗਾਂ ਨੇ ਸਾਨੂੰ ਬੜੇ ਪਿਆਰ ਨਾਲ ਪੁੱਛਣਾ ਕੀਤਾ। ਉਹਨਾਂ ਦੇ ਚਿੱਟਾ ਚਾਦਰਾ ਪਾਇਆ ਹੋਇਆ, ਚਿੱਟੇ ਵਸਤਰ।
ਤੇ ਇਸ ਗੁਰੂ ਘਰ ਤੇ ਬੜੀ ਸ਼ਰਧਾ ਰੱਖਦੇ ਸੀ, ਬੜੇ ਪਿਆਰ ਨਾਲ ਬੋਲਦੇ ਸੀ। ਸਾਨੂੰ ਉਸ ਬਜ਼ੁਰਗ ਨੇ ਪੁੱਛਣਾ ਕੀਤਾ, ਕਹਿੰਦੇ ਕਾਕਾ ਜੀ, ਐਦਾਂ ਹੀ ਬੋਲੇ, ਕਹਿੰਦੇ ਇੱਥੇ ਹੁਣ ਤੁਸੀਂ ਆਏ ਹੋ, ਤੁਸੀਂ ਗ੍ਰੰਥੀ ਦੀ ਡਿਊਟੀ ਕਰੋਗੇ? ਅਸੀਂ ਆਖਿਆ ਸਤ ਬਚਨ ਜੀ, ਹਾਂ ਜੀ। ਕਹਿੰਦੇ ਧਿਆਨ ਰੱਖੀ, ਇੱਥੇ ਇੱਕ ਸੰਤ ਹੈ, ਇੱਕ ਗ੍ਰੰਥ ਹੈ, ਦੋਨਾਂ ਦਾ ਧਿਆਨ ਰੱਖੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਪਿਆਰਿਓ, ਇਸ ਗੁਰੂ ਘਰ ਚੋਂ ਦਾਤਾਂ ਕਿਹਨਾਂ ਨੂੰ ਮਿਲਦੀਆਂ ਨੇ? ਜਿਹੜੇ ਸੰਤ ਨੂੰ ਵੀ ਮੰਨਦੇ ਨੇ ਤੇ ਗ੍ਰੰਥ ਨੂੰ ਵੀ ਮੰਨਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉੱਤਰਾਖੰਡ ਵਾਲੀ ਜਿਹੜੀ ਸੰਗਤ ਸੀ ਨਾ ਪਿਆਰਿਓ, ਬਾਜਪੁਰ ਤੋਂ ਪੀਲੀਭੀਤ, ਹਰਦਵਾਨੀ ਤੇ ਇਧਰੋਂ ਜਿੰਨੀ ਵੀ ਸੰਗਤ ਆਉਂਦੀ ਹੈ, ਅਸੀਂ ਉਹਨਾਂ ਨਾਲ ਵਿਚਾਰ ਕਰਨ ਲੱਗ ਰਹੇ ਸੀ ਕਿ ਤੁਹਾਨੂੰ ਪੰਜ ਛੇ ਸੌ ਕਿਲੋਮੀਟਰ ਪੈਂਦਾ ਇਹ ਗੁਰਦੁਆਰਾ ਸਾਹਿਬ, ਤੁਸੀਂ ਇੱਥੇ ਕਿਹੜੇ ਹਿਸਾਬ ਦੇ ਨਾਲ ਆਉਣ ਲੱਗੇ ਹੋ, ਕਿੱਦਾਂ ਤੁਹਾਡੇ ਤੇ ਕਿਰਪਾ ਹੋਈ? ਉਹਨਾਂ ਨੇ ਦੱਸਿਆ ਗੁਰੂ ਪਿਆਰਿਓ, ਕਹਿੰਦੇ ਸਾਡੇ ਘਰ ਦੇ ਵਿੱਚ ਬੱਚਾ ਨਹੀਂ ਹੁੰਦਾ ਸੀ, ਔਲਾਦ ਨਹੀਂ ਹੁੰਦੀ ਸੀ। ਸਤਾਰਾਂ ਸਾਲ ਕਹਿੰਦੇ ਸ਼ਾਦੀ ਨੂੰ ਹੋ ਚੁੱਕੇ ਸੀ। ਆਪਣੇ ਦਾਦਾ ਦਾਦੀ ਜੀ ਦੇ ਕਹਿੰਦੇ ਸਤਾਰਾਂ ਸਾਲ ਸ਼ਾਦੀ ਨੂੰ ਹੋ ਚੁੱਕੇ ਸੀ, ਸਾਡੇ ਘਰ ਔਲਾਦ ਨਹੀਂ ਹੁੰਦੀ ਸੀ, ਬੱਚਾ ਨਹੀਂ ਹੁੰਦਾ ਸੀ। ਕਹਿੰਦੇ ਇੱਕ ਟਾਈਮ ਸਾਡੀ ਦਾਦੀ ਜੀ ਤੇ ਕੁਝ ਹੋਰ ਸੰਗਤ ਤਾਂਗੇ ਦੇ ਵਿੱਚ ਸਫ਼ਰ ਕਰਦੇ ਜਾ ਰਹੇ ਨੇ। ਤਾਂਗੇ ਹੁੰਦੇ ਸੀ ਪਹਿਲਾਂ। ਕਹਿੰਦੇ ਉਸੇ ਤਾਂਗੇ ਦੇ ਵਿੱਚ ਇੱਕ ਮਹਾਂਪੁਰਸ਼ ਬੈਠੇ ਨੇ, ਕਾਲਾ ਚੋਲਾ ਪਾਇਆ ਹੋਇਆ। ਮੇਰੀ ਦਾਦੀ ਜੀ ਤੇ ਹੋਰ ਬੀਬੀਆਂ ਕਹਿੰਦੇ ਆਪਸ ਵਿੱਚ ਗੱਲਾਂ ਕਰ ਰਹੀਆਂ ਨੇ ਕਿ ਭੈਣੇ ਸਤਾਰਾਂ ਸਾਲ ਹੋ ਗਏ ਘਰ ਵਿੱਚ ਬੱਚਾ ਨਹੀਂ ਹੋਇਆ ਕੋਈ, ਬੜੇ ਦੁਖੀ ਆਂ। ਕਹਿੰਦੇ ਤਾਂਗੇ ਦੇ ਵਿੱਚ ਕਹਿੰਦੇ ਇੱਕ ਮਹਾਂਪੁਰਖ ਬੈਠੇ ਸੀ, ਕਾਲਾ ਚੋਲਾ ਪਾਇਆ ਹੋਇਆ ਸੀ। ਕਹਿੰਦੇ ਉਹਨਾਂ ਨੇ ਸਾਡੇ ਨਾਲ ਇੱਕੋ ਹੀ ਵਚਨ ਕੀਤਾ, ਕਹਿੰਦੇ ਤੁਹਾਡੇ ਘਰ ਬੱਚਾ ਆਏਗਾ ਤੇ ਜਦੋਂ ਬੱਚੇ ਨੇ ਜਨਮ ਲੈ ਲਿਆ ਕੁਝ ਟਾਈਮ ਬਾਅਦ, ਮਹੀਨਿਆਂ ਬਾਅਦ ਕਹਿੰਦੇ ਘਨੌੜ ਸਾਹਿਬ ਲੈ ਕੇ ਆਇਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ।
ਇਹ ਆਪਣੇ ਮਹਾਂਪੁਰਖਾਂ ਦੇ ਵਚਨ ਨੇ ਬਾਬਾ ਪੰਜਾਬ ਸਿੰਘ ਜੀ ਦੇ। ਕਹਿੰਦੇ ਸਾਲ ਬਾਅਦ ਬੱਚਾ ਹੋਏਗਾ, ਜਦੋਂ ਬੱਚਾ ਕਹਿੰਦੇ ਮਹੀਨੇ ਦਾ ਹੋ ਜਾਵੇ, ਕਹਿੰਦੇ ਘਨੌੜ ਸਾਹਿਬ ਜ਼ਰੂਰ ਆਇਓ ਮੱਥਾ ਟੇਕਣ ਵਾਸਤੇ। ਸਾਲ ਬਾਅਦ ਕਹਿੰਦੇ ਅੱਠ ਨੌ ਮਹੀਨਿਆਂ ਬਾਅਦ ਕਿਰਪਾ ਹੋਈ ਸਤਿਗੁਰਾਂ ਦੀ, ਉਸ ਘਰ ਵਿੱਚ ਬੱਚੇ ਨੇ ਜਨਮ ਲਿਆ। ਗੁਰੂ ਪਿਆਰਿਓ, ਸਤਾਰਾਂ ਸਾਲ ਬਾਅਦ ਜਿਹਦੇ ਘਰ ਵਿੱਚ ਬੱਚਾ ਆਵੇ ਉਹਨੂੰ ਚਾਅ ਚੜ੍ਹ ਜਾਂਦਾ, ਸਾਰਾ ਕੁਝ ਭੁੱਲ ਜਾਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਕਹਿੰਦੇ ਸਾਡੇ ਦਾਦਾ ਦਾਦੀ ਜੀ ਸਾਰੇ ਪਰਿਵਾਰ ਕਹਿੰਦੇ ਚਾਅ ਹੀ ਇੰਨਾ ਚੜ੍ਹ ਗਿਆ, ਪਾਰਟੀ ਸ਼ੁਰੂ ਕਰ ਦਿੱਤੀ ਘਰ ਵਿੱਚ। ਹੁਣ ਪਾਰਟੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਕੀ ਕੁਝ ਵਰਤਦਾ। ਪਾਰਟੀ ਸ਼ੁਰੂ ਕਰ ਦਿੱਤੀ। ਜਿਵੇਂ ਸਤਿਗੁਰਾਂ ਦਾ ਬਚਨ ਆਉਂਦਾ ਨਾ, ਦਾਤ ਪਿਆਰੀ ਵਿਸਰਿਆ ਦਾਤਾਰਾ। ਕਹਿੰਦੇ ਪਾਰਟੀ ਚੱਲ ਰਹੀ ਹੈ, ਹਰ ਤਰ੍ਹਾਂ ਦੀਆਂ ਚੀਜ਼ਾਂ ਚੱਲ ਰਹੀਆਂ ਨੇ ਪਾਰਟੀ ਦੇ ਵਿੱਚ, ਬੜਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਕਹਿੰਦੇ ਥੋੜਾ ਸਮਾਂ ਲੰਘਿਆ, ਉਹ ਬੱਚਾ ਕਹਿੰਦੇ ਬੇਹੋਸ਼ ਹੋ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਵੇਂ ਆਪਾਂ ਕਹਿ ਦਈਏ ਨਾ, ਰੰਗ ਵਿੱਚ ਭੰਗ ਪੈ ਗਿਆ, ਇੰਨੀ ਖੁਸ਼ੀ ਦੇ ਵਿੱਚ।
ਸਾਰੇ ਭੱਜੇ ਫਿਰਨ, ਕਹਿੰਦੇ ਖੁਸ਼ੀਆਂ ਭੁੱਲ ਗਏ, ਖਾਣਾ ਪੀਣਾ ਸਭ ਕੁਝ ਭੁੱਲ ਗਏ। ਬੱਚਾ ਕਹਿੰਦੇ ਬਿਲਕੁਲ ਬੇਹੋਸ਼। ਜਿਹੜੀ ਉਹਨਾਂ ਦੀ ਵੱਡੀ ਮਾਤਾ ਸੀ ਨਾ, ਵੱਡੇ ਬਜ਼ੁਰਗ ਸੀ, ਉਹਨਾਂ ਦੇ ਕਹਿੰਦੇ ਫਿਰ ਯਾਦ ਆ ਗਿਆ ਉਹ ਬਚਨ। ਕਹਿੰਦੇ ਆਪਾਂ ਤਾਂਗੇ ਵਿੱਚ ਬੈਠੇ ਸੀ, ਮਹਾ ਮਹਾਂਪੁਰਖਾਂ ਨੇ ਬਚਨ ਕੀਤਾ ਸੀ, ਜਦੋਂ ਬੱਚਾ ਹੋ ਗਿਆ ਘਨੌੜ ਸਾਹਿਬ ਲੈ ਕੇ ਆਇਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੋ ਮਰਜ਼ੀ ਹੋ ਜੇ, ਮੈਂ ਕੇਰਾਂ ਆਪਣੇ ਬੱਚੇ ਨੂੰ ਘਨੌੜ ਸਾਹਿਬ ਲੈ ਕੇ ਜਾਣਾ ਹੈ। ਸਾਰਾ ਟੱਬਰ ਦੁਖੀ, ਸਾਰਾ ਟੱਬਰ ਪਰੇਸ਼ਾਨ, ਸਾਰੇ ਪਿੰਡ ਦੇ ਵਿੱਚ ਕਹਿੰਦੇ ਉਦਾਸੀ ਛਾ ਗਈ ਕਿ ਐਡੀ ਵੱਡੀ ਦਾਤ ਮਹਾਰਾਜ ਨੇ ਬਖਸ਼ੀ ਸੀ ਸਤਾਰਾਂ ਅਠਾਰਾਂ ਸਾਲਾਂ ਬਾਅਦ। ਹਰ ਕੋਈ ਕਹਿੰਦਾ ਕਿ ਬੜਾ ਮਾੜਾ ਕੰਮ ਹੋਇਆ। ਕਹਿੰਦੇ ਨਾਲ ਦੀ ਨਾਲ ਚੱਲ ਪਏ ਘਨੌੜ ਸਾਹਿਬ, ਮਹਾਂਪੁਰਖਾਂ ਦੇ ਬਚਨ ਯਾਦ ਆ ਗਏ ਸਾਰਿਆਂ ਦੇ। ਜਦੋਂ ਕਹਿੰਦੇ ਇੱਥੇ ਆਏ ਨਾ ਉਹ ਬੱਚੇ ਨੂੰ ਲੈ ਕੇ, ਬੱਚਾ ਬਿਲਕੁਲ ਬੇਹੋਸ਼, ਬੱਚੇ ਨੂੰ ਕੋਈ ਪਤਾ ਨਹੀਂ। ਜਿਹੜਾ ਤੀਹ ਪੱਚੀ ਤੀਹ ਘੰਟਿਆਂ ਦਾ ਬੇਹੋਸ਼ ਬੱਚਾ ਲੈ ਕੇ ਆਏ ਇਸ ਸਥਾਨ ਤੇ, ਜਦੋਂ ਬਾਬਾ ਜੀ ਮਿਲੇ ਨਾ, ਬਾਬਾ ਪੰਜਾਬ ਸਿੰਘ ਜੀ ਮਹਾਂਪੁਰਖ, ਕਹਿੰਦੇ ਨੇਤਰ ਲਾਲ, ਬੜੇ ਗੁੱਸੇ ਵਿੱਚ ਨੇ। ਮਾਤਾ ਨੇ ਆ ਕੇ ਕਹਿ ਦਿੱਤਾ, ਬੇਨਤੀ ਕਰ ਦਿੱਤੀ, ਬੋਲਿਆ ਨਹੀਂ ਜਾਂਦਾ, ਬਰਾਗ ਆਉਂਦਾ ਹੈ ਕਿ ਮਹਾਂਪੁਰਖੋ, ਇਹ ਦਾਤ ਤੁਸੀਂ ਇਹ ਬਖਸ਼ੀ ਸੀ, ਇਹ ਕਿਰਪਾ ਕਰਕੇ ਹੁਣ ਸਾਡੀ ਝੋਲੀ ਵਿੱਚ ਸਮਾਰ ਕੇ ਚੱਜ ਨਾਲ ਪਾ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਸਮੇਂ ਕਹਿੰਦੇ ਫਿਰ ਬੱਚੇ ਨੂੰ ਲੈ ਕੇ ਨਾ ਮਹਾਂਪੁਰਖ ਬਾਬਾ ਜੀ ਆਪਣੇ ਥੱਲੇ ਭੋਰਾ ਸਾਹਿਬ ਚ ਉਤਰ ਗਏ।
ਅੱਧੇ ਘੰਟੇ ਬਾਅਦ ਕਹਿੰਦੇ ਬੱਚੇ ਦੀ ਰੋਣ ਦੀ ਆਵਾਜ਼ ਆਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੱਧੇ ਘੰਟੇ ਬਾਅਦ ਬੱਚੇ ਦੀ ਰੋਣ ਦੀ ਆਵਾਜ਼ ਆਈ। ਇਸ ਕਰਕੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਜਿਹਨੇ ਇੱਥੋਂ ਕੁਝ ਲੈਣਾ ਹੈ ਨਾ, ਇੱਥੋਂ ਇੱਥੇ ਇੱਕ ਸੰਤ ਹੈ, ਇੱਕ ਗ੍ਰੰਥ ਹੈ, ਦੋਨਾਂ ਦਾ ਸਤਿਕਾਰ ਜਿਹੜਾ ਕਰੂਗਾ, ਦੁਨੀਆ ਤੇ ਕੋਈ ਤੱਤੀ ਹਵਾ ਨਹੀਂ ਲਾਉਣ ਵਾਲਾ ਜੰਮਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚ ਕੇ ਭਾਈ ਸੇਵਾ ਸਿਮਰਨ ਕਰਿਆ ਕਰੋ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਕਿਉਂਕਿ ਗੁਰਬਾਣੀ ਦੇ ਵਿੱਚ ਮਹਾਂਪੁਰਖਾਂ ਦਾ, ਸਾਧੂਆਂ ਦੇ ਬੜੇ ਜ਼ਿਕਰ ਆਉਂਦੇ ਨੇ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਬਚਨ ਕਰਦੇ ਨੇ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਸੰਤ ਨਾਉ ਸਾਧਨਾ ਕਰਨ ਵਾਲੇ ਦਾ ਪਿਆਰਿਓ, ਸੰਤ ਨਾਉ ਹੈ ਸ਼ਾਂਤੀ ਵਿੱਚ ਰਹਿਣ ਵਾਲੇ ਦਾ, ਸਾਧਨਾ ਕਰਨ ਵਾਲੇ ਦਾ, ਬੰਦਗੀ ਕਰਨ ਵਾਲੇ ਦਾ। ਜਦੋਂ ਵੀ ਸਤਿਗੁਰਾਂ ਦੇ ਚਰਨਾਂ ਵਿੱਚ ਆਉਣਾ ਹੈ, ਇੱਕ ਸੰਤ ਇੱਕ ਗ੍ਰੰਥ, ਬਾਬਾ ਜੀ ਦਿਆਂ ਦਾ ਵੀ ਸਤਿਕਾਰ ਕਰਨਾ ਹੈ ਤੇ ਦੁਨੀਆ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਵੀ ਸਤਿਕਾਰ, ਫੇਰ ਆਪਣਾ ਜੀਵਨ ਬਣੇਗਾ, ਫੇਰ ਸਾਡੇ ਅੰਦਰ ਨਾਮ ਚੱਲੇਗਾ। ਸੰਗਤ ਵਿੱਚ ਆ ਕੇ ਬਹੁਤ ਵੱਡੀ ਕਿਰਪਾ ਹੁੰਦੀ ਹੈ। ਆਓ ਇੱਕ ਧਾਰਨਾ ਬੋਲ ਕੇ ਸਮਾਪਤੀ ਹੈ। ਸੰਗਤ ਨੂੰ ਪਹਿਲਾਂ ਬੇਨਤੀ ਕੀਤੀ ਸੀ, ਅੱਜ ਹੋਰ ਵੀ ਕਿਤੇ ਪ੍ਰੋਗਰਾਮ ਹੈ। ਆਓ ਧਾਰਨਾ ਦੇ ਵਿੱਚ ਸਾਰੇ ਬੋਲ ਕੇ ਹਾਜ਼ਰੀਆਂ ਲਵਾਈਏ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ। ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ
ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ
ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ।
ਓ ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ,
ਵਾਹਿਗੁਰੂ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ,
ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ।
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ
ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ
ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ।
ਹਰ ਵੇਲੇ ਸਤਿਗੁਰਾਂ ਦੇ ਚਰਨਾਂ ਵਿੱਚ ਭਾਈ ਇਹੀ ਬੇਨਤੀਆਂ ਕਰਿਆ ਕਰੋ, ਕਿਉਂਕਿ ਜਿਹੜੀ ਅਰਦਾਸ ਹੈ ਨਾ, ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ ਸਾਨੂੰ। ਕਿਤੇ ਕੋਈ ਕਹੋ ਕਿ ਅਸੀਂ ਆਪਣੇ ਕੋਲੋਂ ਕਹਿੰਦੇ ਹਾਂ ਅਰਦਾਸ ਵਾਸਤੇ, ਇਹ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ। ਜੀ ਕੀ ਬਿਰਥਾ ਹੋਏ ਤਾਂ ਗੁਰ ਪੈ ਅਰਦਾਸ ਕਰ। ਜਦੋਂ ਤੇਰਾ ਕੋਈ ਵੀ ਕਾਰਜ ਅੜਦਾ ਹੈ, ਤੇਰਾ ਮਨ ਪਰੇਸ਼ਾਨ ਹੈ, ਕਹਿੰਦੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਿਆ ਕਰ। ਆਖੋ ਸਤਨਾਮ।
ਵਾਹਿਗੁਰੂ।
ਸੋ ਆਓ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਇਲਾਕਾ ਨਿਵਾਸੀ ਸੰਗਤਾਂ ਦਾ, ਨਗਰ ਨਿਵਾਸੀਆਂ ਦਾ ਤੇ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਆਪਾਂ ਅੱਜ ਥੋੜ੍ਹਾ ਜਲਦੀ ਸਮਾਪਤੀ ਕਰ ਰਹੇ ਹਾਂ, ਕਿਤੇ ਹੋਰ ਕੀਰਤਨ ਕਰਨਾ ਹੈ, ਸੰਗਤ ਦਾ ਟਾਈਮ ਲਿਆ ਹੋਇਆ ਹੈ। ਸਾਰੀ ਸੰਗਤ ਦਾ ਭਾਈ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਸੋ ਸਾਰੀ ਸੰਗਤ ਹੁਣ ਗੁਰੂ ਕੇ ਲੰਗਰ ਵਿੱਚ ਪਹੁੰਚ ਕੇ ਭਾਈ ਲੰਗਰ ਛਕੋ। ਅਰਦਾਸਾਂ ਬੇਨਤੀਆਂ ਸਵੇਰੇ ਅੰਮ੍ਰਿਤ ਵੇਲੇ ਹੋ ਚੁੱਕੀਆਂ ਨੇ। ਸਾਰੀ ਸੰਗਤ ਲੰਗਰ ਵਿੱਚ ਪਹੁੰਚ ਕੇ ਲੰਗਰ ਛਕੋ ਤੇ ਪ੍ਰਸਾਦਿਆਂ ਦੀ ਸੇਵਾ ਵੀ ਕਰਵਾਓ। ਜਿਨ੍ਹਾਂ ਨੇ ਗੁਰੂ ਦਰਬਾਰ ਵਿੱਚ ਬੈਠ ਕੇ ਗੁਰਬਾਣੀ ਸੁਣਨੀ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਤੁਸੀਂ ਦਰਬਾਰ ਵਿੱਚ ਬੈਠ ਕੇ ਗੁਰਬਾਣੀ ਵੀ ਸੁਣ ਸਕਦੇ ਹੋ। ਕਿਉਂਕਿ ਬੜੀ ਵਾਰ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ, ਜਿਹੜਾ ਬਾਣੀ ਸੁਣਦਾ ਹੈ ਨਾ, ਭਾਵੇਂ ਕੀਰਤਨ ਸੁਣਦਾ ਹੈ ਭਾਵੇਂ ਗੁਰਬਾਣੀ ਸੁਣਦਾ ਹੈ, ਜੇ ਕਹਿੰਦੇ ਜੀ ਲਾ ਕੇ ਸੁਣੇ, ਕਹਿੰਦੇ ਸੁਣਾਉਣ ਵਾਲੇ ਤੋਂ ਵੱਡਾ ਹੋ ਜਾਂਦਾ। ਆਖੋ ਸਤਿਨਾਮ।
ਵਾਹਿਗੁਰੂ।
ਇੱਕ ਦਰਜਾ ਨਹੀਂ, ਤਿੰਨ ਦਰਜੇ ਵੱਡੇ ਹੋ ਜਾਂਦਾ ਹੈ। ਪਵਿੱਤਰ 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 ਪਨੀਤ। ਕਹਿੰਦੇ ਸੁਣਾਉਣ ਵਾਲਾ ਪਵਿੱਤਰ, ਸੁਣਨ ਵਾਲਾ।